ਸਰ ਤੁਹਾਡਾ?
ਮੇਰਾ ਸੰਦੀਪ ਸਿੰਘ ਜੀ।
ਸੰਦੀਪ ਸਿੰਘ ਜੀ, ਕਿਹੜੇ ਪਿੰਡ ਤੋਂ ਚੋਣ ਲੜ ਰਹੇ ਹੋ?
ਅਸੀਂ ਡਕਾਲੇ ਤੋਂ ਲੜ ਰਹੇ ਹਾਂ ਜੀ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਪਾਰਟੀ ਵੱਲੋਂ ਜੀ।
ਤੇ ਬਿਲਕੁਲ ਭਗਵੰਤ ਮਾਨ ਜਿਵੇਂ ਕਹਿ ਰਹੇ ਵੀ ਸਰਬਸੰਮਤੀਆਂ ਕਰੋ, ਸਰਬਸੰਮਤੀਆਂ ਵੀ ਹੋ ਰਹੀਆਂ ਨੇ। ਸੋ ਪ੍ਰਬੰਧ ਕਿੱਦਾਂ ਨੇ, ਪਹਿਲਾਂ ਦੱਸੋ ਸਰਕਾਰ ਦੇ।
ਪ੍ਰਬੰਧ ਤਾਂ ਠੀਕ ਠਾਕ ਹੀ ਨੇ ਜੀ, ਕੋਈ ਪ੍ਰੋਪਰ ਐਡੀ ਹੈ ਨਹੀਂ। ਮੰਨ ਲਓ ਵੋਟਰ ਲਿਸਟ ਨਹੀਂ, ਸੂਚੀ ਨਹੀਂ ਸਹੀ ਹੈਗੀ ਕਿਸੇ ਦੀ ਵੋਟ। ਨਿਊ ਡਕਾ ਸਾਡੇ ਦੋ ਨੇ, ਡਕਾਲਾ ਤੇ ਨਿਊ ਡਕਾਲਾ। ਡਕਾਲੇ ਦੀਆਂ ਨਿਊ ਡਕਾਲੇ ਚ ਕੱਤੀਆਂ ਪਈਆਂ ਨੇ ਤੇ ਡਕਾਲੇ ਦੀਆਂ, ਮੰਨ ਲਓ ਨਿਊ ਡਕਾਲੇ ਦੀਆਂ ਡਕਾਲੇ ਚ ਆ ਗਈਆਂ।
ਕਿੰਨੀ ਵੋਟ ਹੈ ਡਕਾਲਾ ਪਿੰਡ ਦੇ ਵਿੱਚ ਜੀ?
ਸਾਡੇ ਹੈਗੀ ਹੈ ਜੀ 4000 4500 ਦੇ ਕਰੀਬ ਵੋਟ ਹੈ।
445 ਦੇ ਵਿੱਚ। ਸਰਬਸੰਮਤੀ ਬਾਰੇ ਵੀ ਕੋਈ ਚਰਚਾ ਚੱਲੀ ਹੈ?
ਨਹੀਂ ਜੀ, ਕੋਈ ਚਰਚਾ ਨਹੀਂ ਚੱਲੀ ਜੀ।
ਸੋ ਕਿੱਦਾਂ ਲੱਗਦਾ ਵੀ ਫੇਅਰ ਇਲੈਕਸ਼ਨ ਹੋਏਗਾ, ਬਿਲਕੁਲ ਸਾਫ ਸੁਥਰਾ?
ਹਾਂਜੀ ਸਰ, ਦੇਖਦੇ ਹਾਂ, ਮੰਨ ਲਓ ਪ੍ਰਸ਼ਾਸਨ ਕਿਵੇਂ ਉੱਥੇ ਜਾਂਦਾ, ਵਿਉਂਤਬੰਦੀ ਕਰਦਾ ਹੈ, ਉਹਦੇ ਹਿਸਾਬ ਨਾਲ ਵੀ ਮੰਨ ਲਓ ਸੁਚੱਜੇ ਢੰਗ ਨਾਲ ਕਰਾਉਂਦੇ ਆ ਇਲੈਕਸ਼ਨ। ਸਾਡੇ ਵੱਲੋਂ ਕੋਸ਼ਿਸ਼ ਹੋਊਗੀ ਸੁਚੱਜੇ ਢੰਗ ਨਾਲ ਕਰਾਈ ਜਾਵੇ।
ਅੱਜ ਨੋਮੀਨੇਸ਼ਨ ਭਰ ਦਿੱਤੀ ਗਈ ਹੈ?
ਹਾਂਜੀ, ਨੋਮੀਨੇਸ਼ਨ ਕਰਨ ਆਏ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਅਸੀਂ ਖੜੇ ਆ ਜੀ ਕਾਂਗਰਸ ਪਾਰਟੀ ਵੱਲੋਂ, ਸਾਡੇ ਸੰਦੀਪ ਜੀ ਖੜੇ ਨੇ ਡਕਾਲੇ। ਇੱਕ ਬਹੁਤ ਵਧੀਆ ਸਾਡੇ ਕੈਂਡੀਡੇਟ ਨੇ, ਇਮਾਨਦਾਰ ਨੇ, ਲੋਕਾਂ ਦੀ ਸੇਵਾ ਕਰਨ ਵਾਲੇ ਨੇ ਸਾਰੇ।
ਸੋ ਕਈ ਵਾਰੀ ਕਹਿੰਦੇ ਤਸਵੀਰ ਨਜ਼ਰ ਆਉਂਦੀ ਹੈ ਰਾਜਨੀਤੀ ਦੀ ਇਹਨਾਂ ਚੋਣਾਂ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਲੋਕਾਂ ਨੇ ਲੋਕਾਂ ਨੇ ਆਪਣੇ ਪੱਧਰ ਤੇ ਚੋਣਾਂ ਜਿਹੜੀਆਂ ਲੜਨੀਆਂ ਨੇ ਇਹਦੇ ਵਿੱਚ ਕਿਸੇ ਰਾਜਨੀਤਿਕ ਪਾਰਟੀ ਦਾ ਕੋਈ ਦਖਲ ਨਹੀਂ।
ਬਦਲਾਅ ਦੀ ਗੱਲ ਕੀਤੀ ਗਈ ਸੀ।
ਜੇ ਕੋਈ ਧੱਕਾ ਕਰੀ ਪਾਰਟੀ ਦਾ, ਲੋਕ ਉਹਦਾ ਮੂੰਹ ਤੋੜ ਜਵਾਬ ਦੇਣਗੇ।